ਤੁਸੀਂ ਦੇਖ ਰਹੇ ਹੋ 24 Punjab News channel. Ahmadpur road ਇੱਕ ਕੂਲਰਾਂ ਦੀ ਫੈਕਟਰੀ ਨੂੰ ਅਣਚੇਤ ਅੱਗ ਲੱਗਣ ਦੀ ਸਮਾਚਾਰ ਬੁਢਲਾਡਾ ਤੋਂ ਨਿਕਲ ਕੇ ਸਾਹਮਣੇ ਆ ਰਿਹਾ। ਮਿਲੀ ਜਾਣਕਾਰੀ ਅਨੁਸਾਰ ਇੱਕ ਕੂਲਰਾਂ ਵਾਲੀ ਫੈਕਟਰੀ ਦੇ ਵਿੱਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਤਸਵੀਰਾਂ ਵਿੱਚ ਦੇਖ ਸਕਦੇ ਹੋ, ਅੱਗ ਦੇ ਭਾਂਬੜ ਨਿਕਲਦੇ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਲੋਕਾਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕਣਕ ਦੀ ਪੱਕੀ ਫਸਲ ਵੀ ਬਿਲਕੁਲ ਹੀ ਨਜ਼ਦੀਕ ਸੀ, ਜਿਸ ਦੇ ਨਾਲ ਕੋਈ ਵੱਡੀ ਦੁਰਘਟਨਾ ਹੋਣ ਤੋਂ ਬਚਾਅ ਰਹਿ ਗਿਆ। ਜਿੱਥੇ ਕਿ ਫੈਕਟਰੀ ਦੇ ਨਾਲ ਨਾਲ ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਵੱਲੋਂ ਮਿੱਟੀ ਅਤੇ ਪਾਣੀ ਵੀ ਛਿੜਕਿਆ ਜਾ ਰਿਹਾ ਹੈ, ਪਰ ਫਿਰ ਵੀ ਉਸ ਦੇ ਅੱਗ ਪਾਉਣ ਲਈ ਕੋਸ਼ਿਸ਼ਾਂ ਜਾਰੀ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਕਿਵੇਂ ਬਣੇ ਹੋਏ ਟੀਨਾਂ ਦੀ ਚਾਦਰਾਂ ਦੇ ਵਿੱਚ ਦੀ ਅੱਗ ਨਿਕਲਦੀ ਨਜ਼ਰ ਆ ਰਹੀ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਲੋਕਾਂ ਵੱਲੋਂ ਪਾਣੀ ਦੀ ਪਾਈਪਾਂ ਰਾਹੀਂ ਬੁਛਾੜਾਂ ਕੀਤੀਆਂ ਜਾ ਰਹੀਆਂ ਹਨ, ਜਿੱਥੇ ਕਿ ਫਾਇਰ ਬ੍ਰਿਗੇਡ ਗੱਡੀ ਬਹੁਤ ਲੇਟ ਪਹੁੰਚੀ, ਪਰ ਫਿਰ ਵੀ ਲੋਕਾਂ ਵੱਲੋਂ ਆਪਣੇ ਉਪਰਾਲਾ ਕੀਤਾ ਜਾ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਫੈਕਟਰੀ ਅੰਦਰ ਲੱਗੀ ਹੋਈ ਅੱਗ ਦੇ ਕਿਵੇਂ ਭਾਂਬੜ ਮੱਚੇ ਹੋਏ ਹਨ। ਤਸਵੀਰਾਂ ਦਾ ਬਚਾਓ ਇਹ ਰਹਿ ਗਿਆ। ਸਭ ਤੋਂ ਵੱਡੀ ਘਟਨਾ ਸਾਹਮਣੇ ਨਜ਼ਰ ਆ ਰਹੀ ਹੈ ਕਿ ਲਵੇ ਲੱਗੇ ਖੇਤਾਂ ਦੇ ਵਿੱਚ ਅੱਗ ਲੱਗਣ ਦੇ ਨਾਲ ਕੋਈ ਕਣਕ ਦੀ ਅੱਗ ਨੂੰ ਨਹੀਂ ਪਹੁੰਚਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਵੱਲੋਂ ਆਪਣਾ ਉਪਰਾਲਾ ਕੀਤੇ ਜਾ ਰਹੇ ਹਨ। ਮਾਨਸਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ, ਸਾਧਨਾਂ ਰਾਹੀਂ ਅੱਗ ਤੇ ਕਾਬੂ ਪਾਇਆ ਗਿਆ, ਪਰ ਪਿੰਡ ਅਤੇ ਸ਼ਹਿਰ ਵਾਸੀਆਂ ਦੇ ਸਮੇਂ ਨਾ ਪੁੱਜਦੇ, ਜਿੱਥੇ ਲੱਖਾਂ ਦਾ ਨੁਕਸਾਨ ਹੋਇਆ, ਉੱਥੇ ਸਾਰੀ ਫੈਕਟਰੀ ਸੜ ਕੇ ਸੁਆਹ ਹੋ ਗਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਫੈਕਟਰੀ ਦੇ ਲਵੇ ਲਵੇ ਕਿਸਾਨਾਂ ਵੱਲੋਂ ਆਪਦੀ ਕਣਕ ਵਾਹੀ ਗਈ ਹੈ ਕਿ ਜਿਸ ਦੇ ਨਾਲ ਕੋਈ ਹੋਰ ਖੇਤਾਂ ਵਿੱਚ ਅੱਗ ਵਗੈਰਾ ਨਾ ਲੱਗ ਜਾਵੇ। ਫੈਕਟਰੀ ਪਿੱਛੇ ਕਿਸੇ ਵੀ ਜ਼ਿਮੀਂਦਾਰ ਦੀ ਕਣਕ ਪੱਕੀ ਹੋਈਆਂ ਸਨ, ਜਿਸ ਕਾਰਨ ਟਰੈਕਟਰ ਚਲਾ ਕੇ ਕਣਕ ਦੇ ਖੰਡਿਆਰ ਕੀਤਾ ਗਿਆ ਤਾਂ ਕਿ ਖੇਤਾਂ ਵਿੱਚ ਪਾਣੀ ਪਾਇਆ ਗਿਆ ਤਾਂ ਕਿ ਕਣਕ ਦੀ ਅੱਗ ਦਾ ਬਚਾਅ ਹੋ ਸਕੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਿੰਡ ਵਾਸੀਆਂ ਵੱਲੋਂ ਆਪਣੇ ਪੱਧਰ ਤੇ ਜੋ ਪਿੰਡਾਂ ਦੇ ਵਿੱਚ ਇੱਕ ਆਮ ਬਣਾਈ ਗਈਆਂ ਟੈਂਕੀਆਂ ਆਉਂਦੀਆਂ, ਉਹਨਾਂ ਦੇ ਨਾਲ ਬਚਾਅ ਕੀਤਾ ਜਾ ਰਿਹਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਧੁੱਪ ਬਹੁਤ ਤੇਜ਼ ਪੈ ਰਹੀ ਆ, ਹਵਾਵਾਂ ਵੀ ਤੇਜ਼ ਚੱਲ ਰਹੀਆਂ ਹਨ, ਜਿਸ ਦੇ ਨਾਲ ਅੱਗ ਕਿਸੇ ਪਾਸੇ ਨੂੰ ਵੀ ਭੜਕ ਸਕਦੀ ਹੈ, ਜਿਸ ਦੇ ਨਾਲ ਹੋਰ ਵੀ ਨੁਕਸਾਨ ਹੋ ਸਕਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਵੱਲੋਂ ਆਪ ਉਪਰਾਲਾ ਕੀਤਾ ਜਾ ਰਿਹਾ ਹੈ ਫੈਕਟਰੀ ਦੇ ਵਿੱਚ ਅੱਗ ਬੁਝਾਉਣ ਦੇ ਲਈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਾਈਪਾਂ ਦੇ ਰਾਹੀਂ ਪਾਣੀ ਦੀ ਬੁਛਾੜ ਕੀਤੀਆਂ ਜਾ ਰਹੀਆਂ ਹਨ ਵੀ ਅੱਗ ਤੇ ਕੰਟਰੋਲ ਕੀਤਾ ਜਾਵੇ, ਜਿੱਥੇ ਕਿ ਮਾਲਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਹਾਲੇ ਪੱਕੇ ਤੌਰ ਤੇ ਨਹੀਂ ਪਤਾ ਲੱਗ ਸਕਿਆ ਵੀ ਕੀ ਕਾਰਨ ਰਹੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਿਵੇਂ ਫੈਕਟਰੀ ਦੇ ਵਿੱਚੋਂ ਟੀਨਾਂ ਦੇ ਵਿੱਚੋਂ ਅੱਗ ਨਿਕਲ ਰਹੀਆਂ ਹਨ ਅਤੇ ਲੋਕਾਂ ਵੱਲੋਂ ਬੁਝਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਤੇ ਟਰੈਕਟਰ ਦੇ ਨਾਲ ਫੈਕਟਰੀ ਦੇ ਨਜ਼ਦੀਕ ਬਣੀ ਹੋਈ ਫਸਲ ਕਣਕ ਦੀ ਵਾਹੀ ਕੀਤੀ ਜਾ ਰਹੀਆਂ ਹਨ ਕਿ ਕੋਈ ਹੋਰ ਵੀ ਘਟਨਾ ਵੱਡੀ ਨਾ ਵਾਪਰ ਜਾਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਫੈਕਟਰੀ ਮਾਲਕ ਤੇ ਰਿਪੋਰਟ ਦਵਿੰਦਰ ਸਿੰਘ ਕੋਹਲੀ, ਬੁਢਲਾਡਾ ਤੋਂ।
ਅੰਦਰ, ਅੰਦਰ ਫੈਕਟਰੀ 'ਚ। ਹਾਂ।
ਹਲਕੇ ਹਲਕੇ ਸਾਈਡਾਂ ਤੋਂ।
ਜਿੰਦਲ ਸਾਹਿਬ, ਅੱਗ ਲੱਗੀ ਦੀ ਦੇ ਦੂੰ। ਹੈ? ਅੱਗ ਲੱਗੀ ਦੀ ਦੇ ਦੂੰ, ਜਿੱਥੇ ਮਰਜ਼ੀ ਬਣਾ ਲਈ। ਆ ਦੇਖੀਏ, ਇਹ ਜਿੰਦਰ, ਉਹ ਇੱਧਰ ਦੇ।
ਚੱਲ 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 ਚੱਲ।
ਮੈਂ ਇੱਥੇ ਬਾਹਰੋਂ ਸਟੇਟ 'ਚ ਆ ਰਿਹਾ ਸੀ, ਮੈਨੂੰ ਇੱਥੇ ਇਹਨਾਂ ਦੇ ਮੁਲਾਜ਼ਮ ਦਾ ਫੋਨ ਆਇਆ ਕਿ ਸਾਡੇ ਜੋ ਅਗਰਵਾਲ ਕੰਪਨੀ ਹੈ, ਟ੍ਰੇਡਿੰਗ ਕੰਪਨੀ, ਇਹਨਾਂ ਦੀ ਜਿਹਨੂੰ ਕੁੱਲਰ ਨੂੰ ਬੁਰੀ ਤਰ੍ਹਾਂ ਬਹੁਤ ਜ਼ਿਆਦਾ ਭਿਆਨਕ ਅੱਗ ਲੱਗੀ ਹੋਈ ਹੈ। ਮੈਂ ਤੁਰੰਤ ਸਾਡੇ ਨਗਰ ਕੌਂਸਲ ਵੱਲੋਂ ਸਾਰੇ ਐਮਸੀ ਨੂੰ ਸੂਚਿਤ ਕੀਤਾ। ਨਾਲ ਦੀ ਨਾਲ ਸਭ ਤੋਂ ਪਹਿਲਾਂ ਫਾਇਰ ਬ੍ਰਿਗੇਡ ਮਸ਼ੀਨ ਜਿਹੜੀ ਸਾਡੀ, ਅਸੀਂ 5 ਮਿੰਟ ਦੇ ਵਿੱਚ ਵਿੱਚ ਅੱਗ ਪਾਉਣ ਤੇ ਬਹੁਤ ਕੋਸ਼ਿਸ਼ ਕੀਤੀ। ਸਾਡੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ ਜੋ ਬੜੀ ਸਖਤੀ ਅਤੇ ਤੇਜ਼ੀ ਨਾਲ ਉਹਨਾਂ ਨੇ ਕੰਮ ਕੀਤਾ, ਅੱਗ ਤੇ ਕਾਬੂ ਪਾ ਲਿਆ ਗਿਆ। ਤੇ ਦੂਸਰਾ ਅਸੀਂ ਫੋਨ ਮਾਨਸਾ ਕੀਤਾ, ਮਾਨਸਾ ਤੋਂ ਵੀ ਫਾਇਰ ਬ੍ਰਿਗੇਡ ਮਸ਼ੀਨ ਆ ਜਿਹੜੀ ਜਲਦੀ ਜਲਦੀ ਸਾਡੇ ਕੋਲ ਪਹੁੰਚ ਗਈ ਹੈ। ਅਸੀਂ ਪੂਰਨ ਤੌਰ ਤੇ 90% ਅੱਗ ਤੇ ਕਾਬੂ ਪਾ ਲਿਆ। ਤੇ ਸਾਰੇ ਪਿੰਡ ਵਾਸੀਆਂ ਦਾ, ਇੱਥੋਂ ਹੋਰ ਲੋਕਾਂ ਦਾ ਵੀ ਬਹੁਤ ਸਹਿਯੋਗ ਰਿਹਾ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਆਪਣੇ ਟਰੈਕਟਰ ਰਾਹੀਂ ਹੋਰ ਵਾਟਰ ਬਾਟਲ ਜਿਵੇਂ ਵੀ ਮਤਲਬ ਕਿਸੇ ਦਾ ਵੀ ਪੁੰਜਣ ਹੋਇਆ, ਅੱਗ ਤੇ ਕਾਬੂ ਪਾ ਲਿਆ ਗਿਆ ਜੀ।
ਇਹਦੇ ਵਿੱਚ ਅਚਾਨਕ ਹੀ ਸਾਨੂੰ ਕੋਈ ਪਤਾ ਨਹੀਂ ਕਿਸ ਤਰ੍ਹਾਂ ਅੱਗ ਲੱਗੀ। ਨਾਲ ਹੀ ਸਾਡੀ ਸ਼ਾਪ ਹੈ ਕੂਲਰ ਦੀ, ਉੱਥੋਂ ਸਾਨੂੰ ਪਤਾ ਲੱਗਿਆ ਵੀ ਧੂੰਆਂ ਨਿਕਲ ਰਿਹਾ। ਅਸੀਂ ਆ ਕੇ ਦੇਖਿਆ ਕਿ ਸਾਰੇ ਸ਼ਟਰ ਬੰਦ ਸੀ, ਵੀ ਕਿਤੇ ਪਹਿਲਾਂ ਪਤਾ ਲੱਗਿਆ ਵੀ ਕਣਕ ਨੂੰ ਕਿਤੇ ਨਾ ਲੱਗੀ ਹੋਵੇ, ਪਰ ਜਦੋਂ ਦੇਖਿਆ ਵੀ ਸਾਡੀ ਫੈਕਟਰੀ ਨੂੰ ਲੱਗੀ ਹੋਈ ਹੈ, ਫਟਾਫਟ ਅਸੀਂ ਸ਼ਟਰ ਚੱਕਿਆ, ਪੁਲਿਸ ਸਟੇਸ਼ਨ, ਫਾਇਰ ਬ੍ਰਿਗੇਡ ਨੂੰ, ਪ੍ਰਧਾਨ ਜੀਆਂ ਨੂੰ, ਐਮਐਲਏ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ, ਅਸੀਂ ਸਾਰਿਆਂ ਨੂੰ ਫੋਨ ਕੀਤਾ। ਅਹਿਮਦਪੁਰ ਪਿੰਡ ਦੇ ਵਿੱਚ ਗੁਰਦੁਆਰੇ ਵਿੱਚ ਅਨਾਉਂਸਮੈਂਟ ਕੀਤੀ। ਮੇਰੇ ਖਿਆਲ ਵਿਦਨ 10-15 ਮਿੰਟ ਦੇ ਵਿੱਚ ਸਾਰਾ ਅਹਿਮਦਪੁਰ ਪਿੰਡ, ਬੁਢਲਾਡਾ ਸ਼ਹਿਰ ਦੇ ਜਿੰਨੇ ਵੀ ਜਿਹਨੂੰ ਪਤਾ ਲੱਗਦਾ ਰਿਹਾ, ਆਪਦੇ ਆਪਦੇ ਸਾਧਨ ਨਾਲ ਪਹੁੰਚ ਕੇ ਉਹਨੇ ਜਿਹੜਾ ਪਹਿਲਾ ਫਸਟ ਗੋਡਾਊਨ ਸੀ ਬੜੀ ਜਲਦੀ ਖਾਲੀ ਕਰਤਾ। ਜੋ ਨਾ ਖਾਲੀ ਹੁੰਦਾ, ਪਤਾ ਨਹੀਂ ਕਿੰਨਾ ਕੁ ਨੁਕਸਾਨ ਹੁੰਦਾ, ਸਾਡੀ ਭਰਪਾਈ ਸਾਰੀ ਉਮਰ ਨਹੀਂ ਸੀ ਕਰ ਸਕਦੇ। ਪਰ ਪਿੱਛੇ ਸਾਡਾ ਇੱਕ ਗੋਡਾਊਨ ਹੈ ਜਿਹੜਾ, ਉਹ ਤਾਂ ਸੜ ਕੇ ਸਵਾਹ ਹੋ ਗਿਆ, ਜਿਹਦੇ ਵਿੱਚ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਤੋ ਅਸੀਂ
ਸਾਡੇ ਇੱਕ ਦੇਨਾ ਅਹਿਮਦਪੁਰ ਰੋਡ ਤੇ ਅਗਰਵਾਲ ਟ੍ਰੇਡਿੰਗ ਕੰਪਨੀ ਹੈ, ਉਹ ਵੀ ਕੂਲਰਾਂ ਦੀ ਫੈਕਟਰੀ ਹੈ ਅਗਰਵਾਲ ਦੀ। ਉਹਨਾਂ ਦੇ ਬਹੁਤ ਵੱਡੇ ਸਟੋਰ ਸੀ, ਜਿਹਦੇ ਵਿੱਚ ਕੁਦਰਤੀ ਕਿਸੇ ਕਾਰਨ ਅੱਗ ਲੱਗੀ, ਜਿਹਦੇ ਵਿੱਚ ਲੱਖਾਂ ਦਾ ਨੁਕਸਾਨ ਹੋਇਆ। ਤੇ ਉਹ ਸਾਨੂੰ ਫੋਨ ਆਇਆ ਸੀ ਤੁਰੰਤ ਵੀ ਇੱਥੇ ਫਾਇਰ ਬ੍ਰਿਗੇਡ ਦੀ ਮਸ਼ੀਨ ਚਾਹੀਦੀ, ਪਰ ਸਾਡੀ ਨਗਰ ਕੌਂਸਲ ਵੱਲੋਂ ਨਾਲ ਦੀ ਨਾਲ ਜਿੰਨੇ ਮਸ਼ੀਨ ਸਾਡੇ ਕੋਲ ਹੈਗੀ ਸੀ, 2-3 ਮਿੰਟ ਦੇ ਵਿੱਚ ਇੱਥੇ ਅਸੀਂ ਭੇਜ ਦਿੱਤੀ ਨਾਲ ਹੀ, ਤੇ ਉਹ ਦੁਬਾਰਾ ਹੀ ਭਰ ਕੇ ਇੱਥੇ ਆ ਗਈ ਹੈ। ਇੱਕ ਫੋਨ ਅਸੀਂ ਫੋਨ ਕੀਤਾ ਮਾਨਸਾ, ਨਾਲ ਸਾਰੀ ਮਸ਼ੀਨਰੀ ਨਾਲ ਸਾਡੇ ਕੋਲ ਪਹੁੰਚ ਗਈ। 90% ਅੱਗ ਤੇ ਕਾਬੂ ਪਾ ਲਿਆ ਗਿਆ। ਪਿੰਡਾਂ ਦੇ ਲੋਕਾਂ ਨੇ, ਹੋਰ ਵੀ ਆਸ-ਪਾਸ ਲੋਕਾਂ ਨੇ ਬਹੁਤ ਮਦਦ ਕੀਤੀ ਹੈ। ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਮਦਦ ਵੀ ਕਰਨੀ ਚਾਹੀਦੀ ਹੈ। ਸਾਡੇ ਨਗਰ ਕੌਂਸਲ ਦੇ ਐਮਸੀ ਘੱਟੋ ਘੱਟ ਤਕਰੀਬਨ ਅੱਧੀ ਦਰਜਨ ਤੋਂ ਸਾਡੇ ਐਮਸੀ ਇੱਥੇ ਪਹੁੰਚ ਚੁੱਕੇ ਨੇ। ਇਹਨਾਂ ਦੇ ਸਹਿਯੋਗ ਵਾਸਤੇ ਸਾਰਿਆਂ ਵਾਸਤੇ ਧੰਨਵਾਦ ਕਰਦੇ ਹਾਂ। ਪਿੰਡਾਂ ਵਾਲਿਆਂ ਦਾ ਬਹੁਤ ਬਹੁਤ ਸਾਰਾ ਧੰਨਵਾਦ ਕਰਦੇ ਹਾਂ, ਜਿਹਨਾਂ ਨੇ ਇਸ ਦੁੱਖ ਦੀ ਘੜੀ ਵਿੱਚ ਆ ਕੇ ਆਪਣਾ ਸਹਿਯੋਗ ਦਿੱਤਾ ਤੇ ਅਸੀਂ ਹੁਣ 90% ਅੱਗ ਤੇ ਕਾਬੂ ਪਾ ਲਿਆ। ਧੰਨਵਾਦ।
ਅਸੀਂ ਠੀਕ ਆ ਗ੍ਰਾਮ ਪੰਚਾਇਤ ਜੀ, ਮੈਂ ਸਰਪੰਚ ਹਰਭਜਨ ਸਿੰਘ ਬੁਢਲਾਡਾ ਤੋਂ ਆ ਰਿਹਾ ਸੀ ਤੇ ਇੱਥੇ ਅੱਗ ਲੱਗੀ। ਉਹ ਜਿਸ ਟਾਈਮ ਮੈਂ ਫਾਟਕ ਤੇ ਪਹੁੰਚਿਆ ਤਾਂ ਇਹਦੀਆਂ ਲਾਟਾਂ ਨਿਕਲ ਚੁੱਕੀਆਂ ਸੀਗੀਆਂ। ਅਸੀਂ ਅਨਾਉਂਸਮੈਂਟਾਂ ਕਰਵਾਈਆਂ ਅਤੇ ਥਾਣੇ ਨੂੰ ਸੂਚਿਤ ਕੀਤਾ, ਬੁਢਲਾਡਾ ਥਾਣਾ ਸਿਟੀ ਨੂੰ। ਉਹਨਾਂ ਨੇ ਆਪ ਮਸ਼ੀਨਾਂ ਵੀ ਬੁਲਾਈਆਂ ਸੀ ਤੇ ਪਿੰਡੋਂ ਟੈਂਕੀਆਂ ਆਈਆਂ ਪਾਣੀ ਵਾਲੀਆਂ ਤੇ ਨਾਲ ਦੀ ਨਾਲ ਸਾਰੇ ਪਿੰਡ ਦੇ ਲੋਕ ਆ ਕੇ ਇੱਥੇ ਇਕੱਠੇ ਹੋ ਕੇ, ਇਕੱਤਰ ਹੋ ਕੇ ਇਹਨੂੰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜੀ, ਤਾਂ ਜੋ ਕਾਫੀ ਟਾਈਮ ਦੇ ਵਿੱਚ ਅੱਗ ਨੂੰ ਪੋਲਾ ਪਾਇਆ ਗਿਆ ਤੇ ਇੱਥੇ ਨੁਕਸਾਨ ਹੋ ਗਿਆ, ਨਾਲ ਕਣਕ ਦਾ ਵੀ ਹੋਇਆ ਜੀ ਨਾਲ, ਤੇ ਫੈਕਟਰੀ ਦਾ ਤਾਂ ਹੋਣੀ ਹੋਣਾ ਸੀਗਾ। ਤਾਂ ਅੱਗ ਬਹੁਤ ਜ਼ਿਆਦਾ ਭਿਆਨਕ ਸੀ।